ਸੰਦੀਪ ਗੁਪਤਾ ਜੀ ਸਾਡੇ ਨਾਲ ਬੇਅਦਬੀ ਕਰਦੇ ਆ ਜੀ। ਸਾਡਾ ਮੁਲਾਜ਼ਮ ਕੋਈ ਚਾਹ ਪੀਂਦਾ ਹੋਵੇ, ਕੋਈ ਕਰਦਾ, ਉਹਦੇ ਹੱਥੋਂ ਵੀ ਕੱਪ ਫੜ ਕੇ ਸਿੱਟ ਦਿੰਦੇ ਆ ਜੀ। ਇਹ ਗੱਡੀਆਂ ਜਿਹੜੀ ਜਦ ਤੱਕ ਆਪਣੇ ਕਮਿਸ਼ਨਰ ਸਾਹਿਬ ਨਾਲ ਗੱਲ ਨਹੀਂ ਹੁੰਦੀ, ਉਦੋਂ ਤੱਕ ਇਹ ਆਉਂਦੀ ਰਹਿਣੀ। ਹਾਂਜੀ, ਕੂੜੇ ਦੀ ਭਰੀ ਹੋਈ ਹੈ ਜੀ।
ਅਸੀਂ ਸੈਲਰੀ ਵਾਸਤੇ ਸਾਡੇ ਸੀਨੀਅਰ ਆਫੀਸਰ ਨੂੰ ਕਿਹਾ ਸੀਗਾ ਜੀ। ਰਫ ਲੈਂਗੁਏਜ ਨਾਲ ਬੋਲੇ, ਜਿਹੜਾ ਕਿ ਅਸੀਂ ਮੀਡੀਆ ਅੱਗੇ ਨਹੀਂ ਦੱਸ ਸਕਦੇ। ਮੇਰਾ ਨਾਮ ਰਿੰਕੂ ਕੁਮਾਰ ਹੈ ਜੀ। ਸਾਡੀ ਜੀ ਕੋਈ ਮੰਗ ਨਹੀਂ, ਕੋਈ ਜਾਂਚ ਨਹੀਂ ਹੈਗੀ ਹੈ। ਸਾਡੀ ਇੱਕ ਮੰਗ ਹੈ, ਅਸੀਂ ਸੈਲਰੀ ਵਾਸਤੇ ਸਾਡੇ ਸੀਨੀਅਰ ਆਫੀਸਰ ਨੂੰ ਕਿਹਾ ਸੀਗਾ ਜੀ, ਤੇ ਉਹਨਾਂ ਨੇ ਨਾ ਜੀ ਸਾਨੂੰ ਇੰਨੇ ਕੁ ਰਫ ਲੈਂਗੁਏਜ ਨਾਲ ਬੋਲੇ, ਜਿਹੜਾ ਕਿ ਅਸੀਂ ਮੀਡੀਆ ਅੱਗੇ ਨਹੀਂ ਦੱਸ ਸਕਦੇ। ਤੇ ਜਿਨ੍ਹਾਂ ਨੇ ਸਾਡੀ ਰਫ ਲੈਂਗੁਏਜ ਯੂਜ਼ ਕੀਤੀ ਹੈ, ਉਹ ਸਾਡੇ ਸੀਨੀਅਰ ਅਧਿਕਾਰੀ ਨੇ ਜੀ। ਤੇ ਅਸੀਂ 5 ਸਾਲਾਂ ਤੋਂ ਸ਼ਹਿਰ ਦੀ ਸੇਵਾ ਕਰ ਰਹੇ ਹਾਂ ਤਨ ਮਨ ਦੇਹੀ ਨਾਲ। ਤਿੰਨ ਵਾਰ ਬਠਿੰਡਾ ਨੰਬਰ 1 ਲਿਆ ਕੇ ਦਿੱਤਾ। ਸਾਡੀ ਕੋਈ ਇਹੋ ਜਿਹੀ ਮਨਸ਼ਾ ਨਹੀਂ ਹੈ ਅਸੀਂ ਸ਼ਹਿਰ ਵਾਸੀਆਂ ਨੂੰ ਤੰਗ ਕਰੀਏ ਜਾਂ ਪ੍ਰਸ਼ਾਸਨ ਨੂੰ ਤੰਗ ਕਰੀਏ। ਕਮਿਸ਼ਨਰ ਸਾਹਿਬ ਨੂੰ ਤੇ ਮੇਅਰ ਸਾਹਿਬ ਨੂੰ ਬੇਨਤੀ ਹੈ, ਸਾਡੇ ਉੱਤੇ ਇਹੋ ਜਿਹਾ ਮਾੜਾ ਅਫਸਰ ਨਾ ਲਾਇਆ ਜਾਵੇ ਜਿਹੜਾ ਕਿ ਸਾਨੂੰ ਪੁੱਠਾ ਸਿੱਧਾ ਬੋਲਦਾ। ਅਸੀਂ ਕੂੜਾ ਚੱਕਦੇ ਹਾਂ, ਅਸੀਂ ਇੱਜ਼ਤ ਨਹੀਂ ਵੇਚੀ ਹੈਗੀ ਹੈ ਜੀ। ਤੇ ਬੇਨਤੀ ਕਰਦੇ ਹਾਂ, ਇਹੋ ਜਿਹੇ ਅਫਸਰ ਨੂੰ ਇੱਥੋਂ ਬਦਲੀ ਕੀਤਾ ਜਾਵੇ, ਨਾ ਕਿ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਕੁਝ ਤੇ ਸਾਡੀ ਗੱਲਾਂ ਦੇ ਉੱਤੇ ਗੌਰ ਨਹੀਂ ਕਰਦੇ ਜੀ। ਸਫਾਈ ਸੇਵਕਾਂ ਨਾਲ ਬਹੁਤ ਧੱਕਾ ਹੁੰਦਾ ਹੈਗਾ ਤੇ ਗੱਡੀਆਂ ਖਰਾਬ ਪਈਆਂ ਹੁੰਦੀਆਂ, ਜੇ ਕੰਮ ਦੀ ਕੰਪਲੇਂਟ ਆ ਗਈ ਤੇ ਸਾਨੂੰ ਹਟਾ ਦਿੰਦੇ ਆ, ਭਜਾ ਦਿੰਦੇ ਆ ਜਦੋਂ ਮਰਜ਼ੀ ਜੀ। ਇਹ ਆਪਣੇ ਸੰਦੀਪ ਗੁਪਤਾ ਜੀ ਹੈ ਜੀ। ਇਹ ਅੱਜ ਹੀ ਕੀਤਾ ਜੀ। ਅਸੀਂ ਸ਼ਹਿਰ ਵਾਸੀਆਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਕੋਈ ਸਾਡੀ ਇਹੋ ਜਿਹੀ ਮਨਸ਼ਾ ਨਹੀਂ ਹੈਗੀ ਹੈ। ਅੱਜ ਅਸੀਂ ਟਿੱਪਰ ਅੱਕ ਕੇ ਅੰਦਰ ਕੀਤੇ ਜੀ। ਤੇ ਅਸੀਂ ਬੇਨਤੀ ਕਰਦੇ ਹਾਂ ਕਮਿਸ਼ਨਰ ਸਾਹਿਬ ਨੂੰ, ਮੇਅਰ ਸਾਹਿਬ ਨੂੰ, ਇਹੋ ਜਿਹਾ ਅਫਸਰ ਸਾਡੇ ਉੱਤੇ ਨਾ ਲਾਇਆ ਜਾਵੇ ਜਿਹੜਾ ਕਿ ਸਾਨੂੰ, ਸਾਡੀ ਕੌਮ ਨੂੰ ਤੇ ਸਫਾਈ ਸੇਵਕਾਂ ਨੂੰ ਤੰਗ ਪਰੇਸ਼ਾਨ ਕਰੇ ਜੀ। ਨਹੀਂ, ਕੁਝ ਟਿੱਪਰ ਭਰੇ ਹੈ ਜੀ, ਕੁਝ ਖਾਲੀ ਹੈਗੇ ਆ, ਤਕਰੀਬਨ ਤਾਂ ਖਾਲੀ ਹੈ ਜੀ। ਕਮਿਸ਼ਨਰ ਸਾਹਿਬ ਨਾਲ 1:30 ਵਜੇ ਮੀਟਿੰਗ ਹੈ ਜੀ, ਉਹਨਾਂ ਨਾਲ ਟਾਈਮ ਮਿਲਿਆ। ਜੇ ਉਹਦੇ ਵਿੱਚ ਕੁਝ ਨਿਕਲਦਾ ਤਾਂ ਬਹੁਤ ਅੱਛੀ ਗੱਲ ਹੈ ਜੀ, ਨਹੀਂ ਤਾਂ ਫਿਰ ਬਾਅਦ ਚ ਦੇਖਾਂਗੇ ਜੀ।
ਮੇਰਾ ਨਾਮ ਰਣਧੀਰ ਸਿੰਘ ਹੈ ਜੀ। ਸਫਾਈ ਸੇਵਕ ਜਿਹੜੇ ਕਿ ਅਸੀਂ ਕੂੜਾ ਕਲੈਕਟ ਕਰਦੇ ਹਾਂ, ਉਹਨਾਂ ਦੇ ਵਿੱਚੋਂ ਮੈਂ ਡਰਾਈਵਰ ਹਾਂ ਜੀ। ਮਾਮਲਾ ਇਹ ਜੀ, ਸਾਡੇ ਜਿਹੜੇ ਬਾਇਓਮੈਟ੍ਰਿਕ ਇਹਨਾਂ ਨੇ ਹਾਜ਼ਰੀਆਂ ਲਵਾਈਆਂ, 1 ਮਾਰਚ ਤੋਂ ਲੈ ਕੇ 6 ਮਾਰਚ ਤੱਕ ਸਾਡੀ ਹਾਜ਼ਰੀਆਂ ਨਹੀਂ, ਕਿਸੇ ਵੀ ਬੰਦੇ ਵੀ ਪਹੁੰਚੀ ਨਹੀਂ ਇੱਥੇ। ਅਸੀਂ ਉਹਨਾਂ ਦਾ ਪ੍ਰੂਫ ਵੀ ਕਢਵਾਇਆ, ਸਾਡੀ ਹਾਜ਼ਰੀਆਂ ਨਹੀਂ ਪੂਰੀ ਪਹੁੰਚੀ ਹੈ। ਹਾਜ਼ਰੀ ਨਹੀਂ ਪਹੁੰਚੀ। ਅਸੀਂ ਰੈਗੂਲਰ ਕੰਮ ਤੇ ਆ ਰਹੇ ਹਾਂ। ਇਹ ਆਪਣੇ ਸ਼ਹਿਰ ਵਾਸੀਆਂ ਨੂੰ ਪੁੱਛ ਸਕਦੇ ਹੋ ਵੀ ਅਸੀਂ ਜੇ ਇੱਕ ਦਿਨ ਵੀ ਇਹਨਾਂ ਦੀ ਛੁੱਟੀ ਕੀਤੀ ਹੋਵੇ। ਸੰਦੀਪ ਗੁਪਤਾ ਜੀ ਸਾਡੇ ਨਾਲ ਬੇਅਦਬੀ ਕਰਦੇ ਆ ਜੀ। ਸਾਡੇ ਅਫਸਰਾਂ ਨੂੰ ਵੀ ਗਲਤ ਬੋਲਿਆ ਉਹਨਾਂ ਨੇ, ਸਾਨੂੰ ਵੀ ਗਲਤ ਬੋਲਦੇ ਕਈ ਵਾਰੀ। ਸ਼ਾਇਦ ਜਿਵੇਂ ਸਾਡਾ ਮੁਲਾਜ਼ਮ ਕੋਈ ਚਾਹ ਪੀਂਦਾ ਹੋਵੇ, ਕੋਈ ਕਰਦਾ, ਉਹਦੇ ਹੱਥੋਂ ਵੀ ਕੱਪ ਫੜ ਕੇ ਸਿੱਟ ਦਿੰਦੇ ਆ ਜੀ। ਇਹ ਦੇਖੋ, ਕਮਿਸ਼ਨਰ ਸਾਹਿਬ ਨੇ 1 ਵਜੇ ਤੱਕ ਦਾ ਟਾਈਮ ਦਿੱਤਾ ਸਾਨੂੰ ਜੀ। 1 ਵਜੇ ਬੈਠ ਕੇ ਗੱਲ ਕਰਦੇ ਆ ਜੀ। ਇਸ ਗੱਲ ਤੇ ਹੱਲ ਹੁੰਦਾ ਤਾਂ ਠੀਕ ਹੈ, ਨਹੀਂ ਸ਼ਾਮ ਤੱਕ ਇਹ ਇੱਥੇ ਹੀ ਰਹਿਣਾ ਜੀ, ਬਿਲਕੁਲ ਜੀ।
ਦੇਖੋ, ਮੰਗ ਪੱਤਰ ਤਾਂ ਹੈ ਵੀ ਜਦੋਂ ਹਜੇ ਆਣਗੇ ਉਦੋਂ ਦੇਖੀ ਜਾਣੀ ਹੈ ਜੀ, ਪਰ ਫਿਲਹਾਲ ਤੇ ਜਿਹੜੀ ਸਾਡੀ ਬੇਅਦਬੀ ਕਰਦੇ ਆ, ਇਹ ਸਾਨੂੰ ਬਿਲਕੁਲ ਚੰਗਾ ਨਹੀਂ ਲੱਗਿਆ ਜੀ। ਇਹ ਗੱਡੀਆਂ ਜਿਹੜੀ ਜਦ ਤੱਕ ਆਪਣੇ ਕਮਿਸ਼ਨਰ ਸਾਹਿਬ ਨਾਲ ਗੱਲ ਨਹੀਂ ਹੁੰਦੀ, ਉਦੋਂ ਤੱਕ ਇਹ ਆਉਂਦੀ ਰਹਿਣਗੇ। ਹਾਂਜੀ, ਕੂੜੇ ਦੀ ਭਰੀ ਹੋਈ ਹੈ ਜੀ।
ਇਹ ਟਿੱਪਰ ਯੂਨੀਅਨ ਦੇ ਕੁਝ ਮੈਂਬਰ ਧਰਨਾ ਦੇਣ ਆਏ ਇੱਥੇ। ਹਾਲਾਂਕਿ ਇਹਨਾਂ ਦਾ ਫਰਜ਼ ਬਣਦਾ ਸੀ ਮੈਂ ਇੱਥੇ ਬੈਠਾ, ਮੈਨੂੰ ਆ ਕੇ ਦੱਸਦੇ ਵੀ ਸਾਡੀ ਆਹ ਮੰਗ ਹੈ, ਪਰ ਫਿਰ ਵੀ ਮੈਂ ਕਮਿਸ਼ਨਰ ਸਾਹਿਬ ਨੂੰ ਕਿਹਾ ਵੀ ਇਹਨਾਂ ਦਾ ਮਾਮਲਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਤਾਂ ਕਿ ਸ਼ਹਿਰ ਦੀ ਸਫਾਈ ਪ੍ਰਭਾਵਿਤ ਨਾ ਹੋਵੇ ਕਿਸੇ ਤਰੀਕੇ ਨਾਲ। ਕਮਿਸ਼ਨਰ ਸਾਹਿਬ ਡੀਸੀ ਸਾਹਿਬ ਦੀ ਮੀਟਿੰਗ 'ਚ ਬੈਠੇ ਆ, ਮੇਰੀ ਗੱਲ ਹੋਈ ਹੈ, ਕਹਿੰਦੇ ਮੈਂ ਆ ਕੇ ਕਰਦਾ ਇਹਨਾਂ ਨੂੰ ਬੁਲਾ ਕੇ। ਸੰਦੀਪ ਗੁਪਤਾ ਜੀ ਨੂੰ ਵੀ ਬੁਲਾ ਕੇ ਅਸੀਂ ਪੁੱਛਾਂਗੇ ਵੀ ਕੀ ਗੱਲ ਹੈ, ਕੀ ਬਾਤ ਹੋਈ ਹੈ, ਉਹਨਾਂ ਨੂੰ ਵੀ ਬੁਲਾ ਕੇ ਪੁੱਛਾਂਗੇ।